SPA ਸੈਂਟਰ ਦੀ ਆੜ 'ਚ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਸੀ, ਆਪਣੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ, ਕੀ ਕਾਰਵਾਈ ਕੀਤੀ ਹੈ?
ਇਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਵੀ ਕਿਸੇ SPA ਸੈਂਟਰ ਦੀ ਆੜ ਦੇ ਵਿੱਚ ਕੋਈ ਦੇਹ ਵਪਾਰ ਦਾ ਧੰਦਾ ਕੀਤਾ ਜਾ ਰਿਹਾ, ਜਿਸ ਸੰਬੰਧੀ ਉੱਥੇ ਰੇਡ ਕੀਤੀ ਗਈ, ਪਰਚਾ ਦਰਜ ਕਰਕੇ ਰੇਡ ਕੀਤੀ ਗਈ ਤੇ ਉੱਥੇ ਮੌਕੇ ਤੋਂ ਜਿਹੜੀਆਂ ਕੁੜੀਆਂ ਮਿਲੀਆਂ ਸੀਗੀਆਂ, ਉਹਨਾਂ ਦੇ ਬਿਆਨ ਲਿਖੇ ਗਏ 161 ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਤੇ ਉਸ ਤੋਂ ਬਾਅਦ ਮਾਲਕਾਂ ਤੇ ਪਰਚਾ ਦਰਜ ਕੀਤਾ ਗਿਆ।
ਤੇ ਸਰ, ਕਿੰਨੇ ਸਪਾ ਨੇ ਟੋਟਲ?
ਇਹ ਤਿੰਨ ਸਪਾ ਨੇ ਜੀ। ਇਹ ਹਨੀ ਬੀ ਸਪਾ ਹੈ, ਮਿੰਨੀ ਟੂਲਿਪ ਸਪਾ ਹੈ, ਨੈਚੁਰਲ ਸਪਾ ਹੈ। ਇਹ ਤਿੰਨੋਂ ਸਪਾ VIP road ਤੇ ਚੱਲਦੇ ਸੀਗੇ। ਸੋ ਇਹ ਤਿੰਨਾਂ ਤੇ ਮੁਕੱਦਮਾ ਦਰਜ ਹੋਇਆ ਜੀ ਤੇ ਇਹਨਾਂ ਦੇ ਮਾਲਕ ਜਿਹੜੇ ਫਰਾਰ ਨੇ, ਉਹਨਾਂ ਨੂੰ ਛੇਤੀ ਤੋਂ ਛੇਤੀ ਫੜ ਲਿਆ ਜਾਏਗਾ।
ਤੇ ਸਰ, ਕਿੰਨੀਆਂ ਇਹ 'ਚ ਕੁੜੀਆਂ ਜਿਹੜੀਆਂ ਰੈਸਕਿਊ ਕਰਾਈਆਂ ਗਈਆਂ?
ਇਹਦੇ 'ਚ 6 ਕੁੜੀਆਂ ਸੀਗੀਆਂ।
ਤੇ ਸਰ, ਅੱਗੇ ਵੀ ਸਪਾ, ਕਿਉਂਕਿ ਜ਼ੀਰਕਪੁਰ ਦੀ ਗੱਲ ਕੀਤੀ ਜਾਵੇ, SPA ਸੈਂਟਰਾਂ ਦੀ ਅਕਸਰ ਖਬਰਾਂ ਸਾਹਮਣੇ ਆਉਂਦੀਆਂ ਨੇ, ਤੇ ਅੱਗੇ ਵੀ ਕਾਰਵਾਈ ਜਾਰੀ ਰਹੇਗੀ?
ਇਹ ਲਗਾਤਾਰ ਪਿਛਲੇ 3-4 ਮਹੀਨਿਆਂ ਦੇ ਵਿੱਚ ਲਗਾਤਾਰ FIR ਅਸੀਂ ਦਰਜ ਕਰ ਰਹੇ ਹਾਂ। ਇਸ ਤੋਂ ਪਹਿਲਾਂ ਵੀ ਪੰਜ ਪਰਚੇ ਦਰਜ ਕੀਤੇ ਜਾ ਚੁੱਕੇ ਨੇ, ਜਿਹਦੇ ਚੋਂ ਚਾਰ ਪਰਚੇ ਸਪਾ ਤੇ ਦਰਜ ਨੇ ਤੇ ਦੋ ਪਰਚੇ ਜਿਹੜੇ ਹੈਗੇ ਨੇ, FIR ਨੇ, ਉਹ ਹੋਟਲਾਂ ਤੇ ਵੀ ਦਰਜ ਹੋਈਆਂ ਨੇ, ਜਿੱਥੇ ਵੀ ਕੋਈ ਦੇਹ ਵਪਾਰ ਦਾ ਧੰਦਾ ਗਲਤ ਤਰੀਕੇ ਨਾਲ ਕੋਈ ਵੀ ਧੰਦਾ ਕੀਤਾ ਜਾ ਰਿਹਾ।